ਭਾਈ ਮਹਿਰੂ, ਜਿਨ੍ਹਾਂ ਦਾ ਪੇਸ਼ਾ ਬਸ ਚੋਰੀ ਕਰਨਾ ਹੁੰਦਾ ਸੀ ਤੇ ਚੋਰੀ ਕਰਕੇ ਉਹ ਆਪਣਾ ਢਿੱਡ ਪਾਲਦੇ ਸਨ। ਮਾਂ-ਬਾਪ ਗੁਜ਼ਰ ਜਾਣ ਕਰਕੇ ਉਹ ਬਚਪਨ ਵਿੱਚ ਹੀ ਯਤੀਮ ਬਣ ਗਏ ਤੇ ਸਿਰ ਉੱਤੇ ਮਾਪਿਆਂ ਦਾ ਪਰਛਾਵਾਂ ਨਾ ਹੋਣ ਕਰਕੇ ਉਹ ਮਾੜੇ ਕੰਮਾਂ ਵਿੱਚ ਪੈ ਗਏ। ਮਾੜੇ ਕੰਮ ਕਰਦਿਆਂ ਕਰਦਿਆਂ ਬਹੁਤ ਸਮਾਂ ਬਤੀਤ ਹੋ ਚੁੱਕਿਆ ਸੀ। ਇੱਕ ਦਿਨ ਭਾਈ ਮਹਿਰੂ ਸ੍ਰੀ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਪਹੁੰਚ ਗਿਆ ਤੇ ਗੁਰੂ ਜੀ ਦੇ ਉਪਦੇਸ਼ਾਂ ਨੂੰ ਸੁਣਦਿਆਂ ਸੁਣਦਿਆਂ ਇੱਕ ਦਿਨ ਉਸ ਨੂੰ ਇਹ ਗਿਆਨ ਹੋਇਆ ਕਿ ਉਸਨੇ ਪਿੱਛੇ ਅੱਜ ਤੱਕ ਜਿਹੜੇ ਵੀ ਕਰਮ ਕੀਤੇ ਹਨ, ਉਹ ਬੜੇ ਹੀ ਬੁਰੇ ਸਨ। ਭਾਈ ਮਹਿਰੂ ਗੁਰੂ ਸਾਹਿਬ ਜੀ ਦੇ ਉਪਦੇਸ਼ਾਂ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਸਨੇ ਆਪਣਾ ਜ਼ਿਆਦਾਤਰ ਸਮਾਂ ਗੁਰੂ ਜੀ ਦੀ ਸੇਵਾ ਵਿੱਚ ਬਤੀਤ ਕਰਨਾ ਸ਼ੁਰੂ ਕਰ ਦਿੱਤਾ ਤੇ ਕਈ ਮਹੀਨਿਆਂ ਤੱਕ ਗੁਰੂ ਜੀ ਦੀ ਸੇਵਾ ਕਰਦਾ ਤੇ ਨਾਮ ਬਾਣੀ ਸੁਣਦਾ। ਕੁਝ ਸਮੇਂ ਬਾਅਦ ਭਾਈ ਮਹਿਰੂ ਜਦੋਂ ਵਾਪਸ ਆਇਆ ਤਾਂ ਘਰ ਆ ਕੇ ਉਸਨੂੰ ਉਹ ਹਰ ਚੀਜ਼ ਓਪਰੀ ਤੇ ਮਾੜੀ ਲੱਗੀ ਜਿਹੜੀ ਕਿ ਉਸਨੇ ਚੋਰੀ ਕਰਕੇ ਕਮਾਈ ਸੀ। ਭਾਈ ਮਹਿਰੂ ਦੇ ਕੋਲ ਇੱਕ ਚੋਰੀ ਦੀ ਮੱਝ ਸੀ, ਜਿਸ ਨੂੰ ਚੋਰੀ ਕੀਤਿਆਂ 4-5 ਸਾਲ ਹੋ ਚੁੱਕੇ ਸੀ ਤੇ ਉਸ ਮੱਝ ਦੀਆਂ ਦੋ ਕੱਟੀਆਂ ਵੀ ਸਨ। ਮੱਝ ਚੰਗੀ ਨਸਲ ਦੀ ਹੋਣ ਕਰਕੇ ਦੁੱਧ ਵੀ ਚੰਗਾ ਚੋਖਾ ਦਿੰਦੀ ਸੀ, ਪਰ ਭਾਈ ਮਹਿਰੂ ਦੀ ਹੁਣ ਇੰਨੀ ਵੀ ਹਿੰਮਤ ਨਹੀਂ ਹੋ ਰਹੀ ਸੀ ਕਿ ਉਹ ਉਸ ਮੱਝ ਦੇ ਦੁੱਧ ਦਾ ਇੱਕ ਵੀ ਘੁੱਟ ਭਰ ਸਕੇ, ਕਿਉਂਕਿ ਉਹ ਹੁਣ ਇਹ ਗੱਲ ਪੂਰੀ ਤਰ੍ਹਾਂ ਜਾਣ ਚੁੱਕਿਆ ਸੀ ਕਿ ਚੋਰੀ ਕਰਨਾ ਬਹੁਤ ਵੱਡਾ ਪਾਪ ਹੈ ਤੇ ਚੋਰੀ ਠੱਗੀ ਕਰਨ ਵਾਲਾ ਇਨਸਾਨ ਨਰਕਾਂ ਦਾ ਭਾਗੀਦਾਰ ਹੁੰਦਾ ਹੈ। ਤੇ ਸੋਚਣ ਸਮਝਣ ਤੋਂ ਬਾਅਦ ਭਾਈ ਮਹਿਰੂ ਜੀ ਨੇ ਘਰ ਵਿੱਚ ਪਿਆ ਸਾਰਾ ਚੋਰੀ ਦਾ ਸਮਾਨ ਗਰੀਬ ਲੋਕਾਂ ਦੇ ਵਿੱਚ ਵੰਡ ਦਿੱਤਾ। ਜਦੋਂ ਸਵੇਰ ਹੋਈ ਤਾਂ ਭਾਈ ਮਹਿਰੂ ਨੇ ਉਸ ਚੋਰੀ ਵਾਲੀ ਮੱਝ ਨੂੰ ਕਿੱਲੇ ਤੋਂ ਖੋਲ੍ਹ ਕੇ ਨਾਲ ਉਸ ਦੀਆਂ ਕੱਟੀਆਂ ਖੋਲ੍ਹ ਲਈਆਂ ਤੇ ਉਸ ਪਿੰਡ ਵੱਲ ਨੂੰ ਲੈ ਤੁਰਿਆ ਜਿਸ ਪਿੰਡ ਵਿੱਚੋਂ ਚੋਰੀ ਕਰਕੇ ਲਿਆਇਆ ਸੀ। ਜਦੋਂ ਦੁਪਹਿਰ ਹੋਈ ਤਾਂ ਉਹ ਭਾਈ ਨੋਦ ਦੇ ਘਰ ਪਹੁੰਚ ਗਿਆ। ਕੱਟੀਆਂ ਸਮੇਤ ਮੱਝ ਖਲੋਤੀ ਦੇਖ ਕੇ ਭਾਈ ਨੋਦ ਹੈਰਾਨ ਹੋ ਗਿਆ। ਉਸਨੇ ਆਪਣੀ ਘਰਵਾਲੀ ਨੂੰ ਆਵਾਜ਼ ਦਿੱਤੀ। ਜਦੋਂ ਘਰਵਾਲੀ ਅੰਦਰੋਂ ਬਾਹਰ ਨਿਕਲੀ ਤਾਂ ਉਹ ਵੀ ਮੱਝ ਨੂੰ ਵੇਖ ਕੇ ਹੈਰਾਨ ਹੋ ਗਈ। ਫਿਰ ਦੋਨਾਂ ਜਾਣਿਆਂ ਦਾ ਧਿਆਨ ਭਾਈ ਮਹਿਰੂ ਜੀ ਵੱਲ ਗਿਆ ਤਾਂ ਦੋਵੇਂ ਜਾਣੇ ਅੱਗੇ ਵਧੇ ਤਾਂ ਭਾਈ ਮਹਿਰੂ ਨੇ ਦੋਨਾਂ ਨੂੰ ਨਮਸਕਾਰ ਕੀਤੀ ਤੇ ਨਿਮਰਤਾ ਨਾਲ ਕਿਹਾ, ਹੇ ਮਾਤਾ ਪਿਤਾ, ਆਪਣੇ ਇਸ ਬਾਲਕ ਨੂੰ ਖਿਮਾ ਕਰਨਾ, ਕਿਉਂਕਿ ਮੇਰੇ ਕੋਲੋਂ ਭੁੱਲ ਹੋ ਗਈ ਸੀ। ਅੱਜ ਤੋਂ ਕੁਝ ਸਾਲ ਪਹਿਲਾਂ ਮੈਂ ਤੁਹਾਡੀ ਲਵੇਰੀ ਮੱਝ ਖੋਲ੍ਹ ਕੇ ਲੈ ਗਿਆ ਸੀ। ਉਸ ਸਮੇਂ ਮੈਂ ਮੂਰਖ ਤੇ ਅਗਿਆਨੀ ਸੀ, ਪਰ ਹੁਣ ਮੇਰੇ ਉੱਤੇ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਦੀ ਮਿਹਰ ਹੋ ਗਈ ਹੈ ਤੇ ਮੈਨੂੰ ਗਿਆਨ ਹੋ ਗਿਆ ਹੈ। ਤੁਸੀਂ ਇਹ ਲਓ, ਇਹ ਰੁਪਈਏ ਵੀ ਰੱਖੋ ਜੋ ਮੈਂ ਤੁਹਾਡੀ ਚੋਰੀ ਦੀ ਮੱਝ ਦਾ ਦੁੱਧ ਪੀਤਾ ਹੈ।
ਤੇ ਇਉਂ ਬੋਲਦੇ ਹੋਏ ਭਾਈ ਮਹਿਰੂ ਜੀ ਨੇ ਚਾਂਦੀ ਦੇ ਰੁਪਈਏ ਉਹਨਾਂ ਦੇ ਅੱਗੇ ਢੇਰੀ ਕਰ ਦਿੱਤੇ। ਤੇ ਇਹ ਸਭ ਕੁਝ ਦੇਖ ਕੇ ਭਾਈ ਨੋਦ ਤੇ ਉਸਦੀ ਪਤਨੀ ਬੜੇ ਪ੍ਰਸੰਨ ਹੋਏ। ਉਹਨਾਂ ਨੇ ਪੁੱਛਿਆ ਕਿ ਉਹ ਕੌਣ ਗੁਰੂ ਹਨ ਜਿਨ੍ਹਾਂ ਦੀ ਕਿਰਪਾ ਨਾਲ ਤੂੰ ਇੰਨਾ ਬਦਲ ਗਿਆ ਹੈ? ਤਾਂ ਭਾਈ ਮਹਿਰੂ ਜੀ ਨੇ ਉਹਨਾਂ ਦੋਨਾਂ ਜੀਆਂ ਨੂੰ ਆਪਣੀ ਕਥਾ ਸੁਣਾਈ। ਤਾਂ ਭਾਈ ਮਹਿਰੂ ਜੀ ਦੇ ਮੂੰਹੋਂ ਸ੍ਰੀ ਗੁਰੂ ਅਮਰਦਾਸ ਜੀ ਦੀ ਵਡਿਆਈ ਸੁਣ ਕੇ ਭਾਈ ਨੋਦ ਤੇ ਉਸਦੀ ਪਤਨੀ ਦੇ ਅੰਦਰ ਗੁਰੂ ਜੀ ਦੇ ਦਰਸ਼ਨ ਦੀ ਜਗਿਆਸਾ ਪੈਦਾ ਹੋਈ ਤੇ ਭਾਈ ਮਹਿਰੂ ਜੀ ਉਹਨਾਂ ਦੋਨਾਂ ਜੀਆਂ ਨੂੰ ਆਪਣੇ ਨਾਲ ਸਤਿਗੁਰੂ ਜੀ ਦੇ ਪਾਸ ਗੋਇੰਦਵਾਲ ਲੈ ਪਹੁੰਚਿਆ। ਤਾਂ ਦੋਨੋਂ ਪਤੀ ਪਤਨੀ ਨੇ ਸ੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨ ਪਾਏ ਤੇ ਨਿਹਾਲ ਹੋ ਗਏ। ਸਤਨਾਮ ਸ਼੍ਰੀ ਵਾਹਿਗੁਰੂ।